ਹਾਂਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ Duggal Sahib, ਸਵਾਗਤ ਹੈ ਸਾਰਿਆਂ ਦਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸਵੇਰ, ਤੇ ਆਪਾਂ ਉਸੇ ਜਗ੍ਹਾ ਤੇ ਖੜੇ ਆ। ਮੈਂ ਵਲੌਗ ਸਟਾਰਟ ਕਰਨ ਲੱਗਿਆ ਆ, ਦਸ ਵੱਜਣ ਲੱਗੇ ਆ, ਤੇ ਉਹ ਸਮਾਨ ਚੱਕਣਾ ਪੈਣਾ ਸੀ, ਉਹ ਚੱਕਤਾ ਪਿੱਛੋਂ। ਵੈਸੇ ਉਹ ਹਾਈਡਰਾ ਲੱਗਿਆ ਹੋਇਆ ਤੇ ਉਹ ਚੱਕਤਾ, ਤੇ ਆਪਾਂ ਟਰਾਲਾ ਆਪਣੇ ਵਾਲਾ ਕਰਾਂਗੇ ਇੱਥੋਂ ਫੇਰ ਰਿਵਰਸ। ਉਹ ਉੱਥੋਂ ਆਪਾਂ ਲੈ ਕੇ ਆਏ ਸੀਗੇ ਰਿਵਰਸ ਕਰਕੇ, ਤੇ ਹੁਣ ਆਪਾਂ ਇੱਥੋਂ ਇਹਨੂੰ ਬੈਕ ਕਰਕੇ ਲੈ ਕੇ ਜਾਣਾ ਪਿੱਛੇ। ਉਸ ਤੋਂ ਬਾਅਦ ਉੱਥੋਂ ਟਰਨ ਫਿਰ ਅੰਦਰ ਨੂੰ ਮਾਰਨਾ, ਫਿਰ ਪਰੇ ਜਾ ਕੇ ਉੱਥੋਂ ਕਟਿੰਗ ਕਰਕੇ ਫਿਰ ਅੱਗੇ ਲਿਜਾ ਕੇ ਇਹਨੂੰ ਸ਼ਿਫਟ ਕਰਾਂਗੇ, ਠੀਕ ਹੈ। ਤੇ ਥੋੜਾ ਜਿਹਾ ਕੰਜਸਟਡ ਜਿਹਾ ਏਰੀਆ ਹੈ, ਜਗ੍ਹਾ ਥੋੜੀ ਜਿਹੀ ਤੰਗ ਆ। ਵੈਸੇ ਇੱਧਰ ਵੀ ਜਗ੍ਹਾ ਤੰਗ ਆ, ਤੇ ਜਿਸ ਜਗ੍ਹਾ ਤੇ ਆਪਾਂ ਨੇ ਮੋੜਨਾ ਆ ਉਹ ਵੀ ਤੰਗ ਆ ਅੱਗਿਓਂ। ਫਿਰ ਉੱਤੋਂ ਵਾਪਸ ਲਿਆ ਕੇ ਘੁਮਾ ਕੇ ਲਿਜਾ ਕੇ ਉਹ ਦੂਜੀ ਸਾਈਡ ਜਾਣਾ, ਪਰਲੀ ਸਾਈਡ, ਇਹ ਸਾਰੀ ਸਾਈਡ ਤੋਂ ਦੂਜੀ ਸਾਈਡ ਤੇ। ਉਹ ਸਾਰੀ ਜਗ੍ਹਾ ਥੋੜੀ ਜਿਹੀ ਉੱਧਰ ਵੀ ਕੰਜਸਟਡ ਜੀ, ਤੰਗ ਆ ਜਗ੍ਹਾ, ਹੈ ਨਾ। ਤੇ ਆਪਾਂ ਹੁਣ ਕਰਦੇ ਆ ਤਿਆਰੀ, ਇਹਨੂੰ ਇੱਕ ਵਾਰੀ ਕਰੀਏ ਸਟਾਰਟ, ਲੈ ਕੇ ਬਾਬੇ ਦਾ ਨਾਮ, ਠੀਕ ਹੈ। ਤੇ ਪ੍ਰੈਸ਼ਰ ਵਗੈਰਾ ਓਕੇ ਕਰ ਲਈਏ, ਸਟਾਰਟ ਕਰਕੇ ਥੋੜੀ ਜਿਹੀ ਗਰਮ ਕਰੀਏ ਗੱਡੀ ਨੂੰ, ਤੇ ਕਰਕੇ ਜਦ ਤੱਕ ਉਹ ਸਮਾਨ ਚੱਕਦੇ ਆ, ਚੱਕ ਚੁੱਕ ਕੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਲੈ ਕੇ ਜਾਵਾਂਗੇ। ਕੱਲ ਲੋਡ ਹੋ ਗਈ ਸੀਗੀ, ਰਾਤ ਟਾਈਮ ਲੱਗ ਗਿਆ, ਤੁਸੀਂ ਪਿਛਲੇ ਵਲੌਗ 'ਚ ਦੇਖਿਆ। ਸੰਗਲ ਸੁੰਗਲ ਆਪਾਂ ਪਾਏ ਹੋਏ ਆ ਇਹਨੂੰ, ਆਹ ਦੇਖੋ ਹਨਾ, ਸੰਗਲ ਦੋ ਪਾਏ ਹੋਏ ਆ। ਤੇ ਮਸ਼ੀਨ ਨੂੰ ਆਪਾਂ ਅੱਜ ਕਰਦੇ ਆ ਸ਼ਿਫਟ। ਇਹਦਾ ਸਮਾਨ ਆ ਸਾਰੇ ਪਿਆ, ਬੂਮ ਆ ਇਹਦੇ ਪਏ, ਉਹ ਪਿਆ ਏ, ਉਹ ਪਿਆ ਅੱਗੇ ਕੁਛ ਇਹਦੇ ਤੇ ਲੋਡ ਆ। ਚੈਨ ਜਿਹੜੀ ਇਹਦੀ ਚੈਨ ਆ ਉਹ ਇੱਕ ਦੂਜੇ ਟਰਾਲੇ ਤੇ ਆ। ਤੇ ਚੱਲੀ ਜਾਂਦਾ ਕੰਮ, ਸਿਸਟਮ ਇਦਾਂ ਹੀ। ਤੇ ਕਰਦੇ ਆ ਆਪਾਂ ਇਹਨੂੰ ਸਟਾਰਟ ਕਰਦੇ ਆ ਇੱਕ ਵਾਰੀ ਹੁਣ, ਠੀਕ ਹੈ। ਤੇ ਲੈ ਕੇ ਬਾਬੇ ਦਾ ਨਾਮ ਕਰਕੇ ਸਟਾਰਟ, ਫਿਰ ਚੱਲਦੇ ਆ। ਮਿੱਤਰੋ, ਆਪਾਂ ਕਰੀਏ ਸਟਾਰਟ ਘੋੜਾ ਆਪਣਾ। ਲਓ ਵੀ, ਆਪਾਂ ਇੱਕ ਵਾਰ ਇਹਨੂੰ ਸਟਾਰਟ ਕਰ ਲਈਏ, ਆਪਣੇ ਝੋਟੇ ਨੂੰ ਇੱਕ ਵਾਰੀ ਕਰੀਏ ਸਟਾਰਟ, ਠੀਕ ਹੈ। ਤੇ ਇੱਕ ਵਾਰੀ ਗਰਮ ਕਰ ਲਈਏ ਥੋੜਾ ਜਿਹਾ। ਵਾਹਿਗੁਰੂ ਸੱਚੇ ਪਾਤਸ਼ਾਹ, ਕਿਰਪਾ ਕਰਿਓ ਬਾਬਾ ਵਿਸ਼ਵਕਰਮਾ। ਲਓ ਜੀ, ਅੰਦਰ ਧੂੜ ਕਿੰਨੀ ਆ, ਮਿੱਟੀ ਹਨਾ। ਫੈਕਟਰੀਆਂ ਦੇ ਵਿੱਚ ਇਦਾਂ ਹੀ ਆ, ਧੂੜ ਮਿੱਟੀ ਬਹੁਤ ਉੱਡਦੀ ਆ, ਤੇ ਬਸ ਹਾਲ ਇਦਾਂ ਦੇ ਹੁੰਦੇ ਆ। ਚਲੋ ਕੋਈ ਨਹੀਂ, ਹੋ ਗਈ ਸਟਾਰਟ। ਇੱਕ ਵਾਰੀ ਸਟਾਰਟ ਕਰਕੇ ਥੋੜਾ ਜਿਹਾ ਕਰਦੇ ਆ ਗਰਮ ਜੀ, ਤੇ ਫਿਰ ਆਪਾਂ ਚੱਲਦੇ ਆ, ਠੀਕ ਆ, ਕਰਦੇ ਆ ਤਿਆਰੀ। ਲਓ ਵੀ, ਕਰੀਏ ਬੈਕ।
ਲੈ ਕੇ ਚੱਲਦੇ ਇਹਨੂੰ ਬੈਕ ਫਿਰ। ਲਓ ਵੀ ਸੱਜਣੋ, ਆਪਾਂ ਦੂਜੀ ਟਰਨ ਤੇ ਆ ਗਏ ਆ। ਉਧਰੋਂ ਲੈ ਕੇ ਆਏ ਆ ਇਹਨੂੰ ਇੱਧਰ। ਹੁਣ ਥੋੜਾ ਜਿਹਾ ਕੁ ਲੱਗਦਾ ਆ ਸਮਾਨ ਤੇ ਬਜਰੀ ਬੁਜਰੀ ਰੱਖੀ ਗਲਤ ਚੱਕੀ ਜਾਊਗੀ। ਹੁਣ ਚੱਕ ਕੇ ਫੇਰ ਇਹਨੂੰ ਲੈ ਕੇ ਆਉਨੇ ਆ ਇੱਧਰ ਇਸ ਜਗ੍ਹਾ ਤੇ, ਤੇ ਫਿਰ ਕੱਢ ਕੇ ਲੈ ਕੇ ਆਉਨੇ ਆ। ਫਿਰ ਇੱਕ ਇਹ ਟਰਨ ਪੈਂਦਾ ਆ ਇੱਥੋਂ ਇੱਧਰ, ਫਿਰ ਉਹ ਅੱਗੇ ਜਾਣਾ ਆਪਾਂ, ਠੀਕ ਹੈ। ਇਹ ਟਰਨ ਜਿਹੜੀ ਆ ਇਹ ਥੋੜੀ ਜਿਹੀ ਇੱਕ ਹੈ ਕੰਜਸਟਡ ਜਗ੍ਹਾ ਹੋਣ ਕਰਕੇ ਪੂਰੀ ਪੂਰੀ ਜਗ੍ਹਾ ਆ। ਉਹ ਪਿੱਛੇ ਦੇਖ, ਪੂਰੀ ਪੂਰੀ ਸਾਰਾ ਆਹ ਚੱਕਣੀ ਪੈਣੀ ਆ ਬਜਰੀ, ਹੈ ਨਾ। ਲਓ ਵੀ ਲਿਆਂਦਾ ਮੋੜ ਕੇ ਹੁਣ ਤੇ ਚੱਲਦੇ ਆ ਹੁਣ ਇਹਨੂੰ ਸ਼ਿਫਟ ਕਰਨ। ਸਭ ਤੋਂ ਔਖਾ ਕੰਮ ਹੋ ਗਿਆ ਕਿਉਂ? ਓਕੇ। ਲਓ ਜੀ, ਮੋੜ ਕੇ ਲਿਆਂਦਾ। ਹੁਣ ਟਰਨ ਰਹਿ ਗਿਆ ਇੱਕ ਸਭ ਤੋਂ ਡੇਂਜਰ, ਤੇ ਥੋੜਾ ਜਿਹਾ ਜਿਹੜਾ ਔਖਾ ਆ। ਦੋ ਤਿੰਨ ਜਗ੍ਹਾ ਜਿਹੜੀ ਔਖੀਆਂ ਸੀ ਕੱਢ ਲਈਆਂ ਆਪਾਂ ਬਾਬੇ ਦੀ ਕਿਰਪਾ ਨਾਲ। ਤੇ ਜਾਂਦੇ ਹਾਂ ਹੁਣ ਮੋੜ ਤੇ ਅੱਗੇ ਇੱਕ ਮੋੜ ਰਹਿ ਗਿਆ ਜ਼ਿਆਦਾ, ਉਹਦੀ ਤੰਗੀ ਆ, ਹੋਰ ਕੋਈ ਦਿੱਕਤ ਨਹੀਂ। ਮਿਲਦੇ ਹਾਂ ਅੱਗੇ ਮੋੜ ਤੇ ਫਿਰ। ਉਹ ਅੱਗੇ ਜਾ ਕੇ ਆ ਇੱਕ ਮੋੜ ਪੈਂਦਾ। ਲਓ ਵੀ ਆਹ ਮੋੜ ਤੇ ਥੋੜੀ ਜਿਹੀ ਆਊਗੀ ਦਿੱਕਤ, ਇੱਕਦਮ ਹੀ ਟੱਕਰ ਪੈਂਦੀ ਹੈ ਇੱਧਰ ਨੂੰ ਜਾਂ ਟਰਾਲਾ ਜਾਂਦਾ। ਦੇਖਦੇ ਆ, ਕਰਦੇ ਆ ਕੋਈ ਹੱਲ। ਲਓ ਵੀ ਸੱਜਣੋ, ਉਸ ਜਗ੍ਹਾ ਤੋਂ ਵੀ ਆਪਾਂ ਕੱਢ ਹੀ ਲਿਆ ਤਕਰੀਬਨ ਬਾਬੇ ਦੀ ਕਿਰਪਾ ਨਾਲ, ਤੇ ਆ ਗਏ ਹੁਣ ਅੰਦਰ। ਆ ਸਾਹਮਣੇ ਤੋਂ ਅੰਦਰ ਜਾਣਾ ਆਪਾਂ ਨੇ, ਉਹ ਉਹ ਜਿਹੜੀ ਜਗ੍ਹਾ ਨਾ ਉੱਥੇ ਜਾ ਕੇ ਇਹ ਸ਼ਿਫਟ ਕਰਨੀ ਹੈ। ਤੇ ਆ ਨਾਲ ਦਾ ਇਹਦਾ ਸਮਾਨ ਲੋਡ ਹੋਇਆ, ਆਹ ਚੈਨ ਲੋਡ ਹੋਈ ਵੀ ਇੱਕ ਉਹਨਾਂ ਨਾਲ ਮਸ਼ੀਨ ਦੀ। ਤੇ ਚੱਲਦੇ ਆ ਹੁਣ ਇਹਨੂੰ ਅੰਦਰ ਲੈ ਕੇ ਜਾਵਾਂਗੇ। ਤੇ ਆ ਗਏ ਆ ਇੱਥੇ ਤੱਕ ਰੋਡ ਤੇ ਮੇਨ, ਯਾਨੀ ਕਿ ਜਿਹੜੀ ਤੰਗੀ ਵਾਲੀ ਜਗ੍ਹਾ ਸੀ ਨਾ ਉੱਥੋਂ ਆਪਾਂ ਕੱਢ ਲਿਆਏ। ਉਹ ਜ਼ਿਆਦਾ ਕੰਜਸਟਡ ਜਗ੍ਹਾ ਸੀ, ਬਹੁਤ ਜ਼ਿਆਦਾ ਤੰਗੀ ਸੀ ਜਗ੍ਹਾ, ਉੱਥੋਂ ਕੱਢ ਕੇ ਲਿਆਂਦਾ। ਹੁਣ ਆਪਾਂ ਇਹਨੂੰ ਹੁਣ ਆਪਾਂ ਲੈ ਕੇ ਜਾਣਾ ਉੱਧਰ ਤੇ ਜਾ ਕੇ ਬਸ ਇਹਨੂੰ ਸ਼ਿਫਟ ਕਰਕੇ ਅਨਲੋਡ ਕਰ ਦਾਂਗੇ ਅੱਜ ਨਾ। ਪਹੁੰਚ ਗਏ ਅੱਗੇ ਥੋੜਾ ਬਸ ਨਾਲ ਹੀ ਆ ਉਹ, ਅੱਗੇ ਜਾ ਕੇ ਸ਼ਿਫਟ ਕਰਨੀ ਆ ਆਪਾਂ ਮਸ਼ੀਨ।
ਉੜਦੀ ਆ ਧੂੜ ਪੂਰੀ। ਸਲਾਂਸਰ ਥੱਲੇ ਨੂੰ ਆ ਨਾ ਇਹਨਾਂ ਦੇ, ਧੂੰਆਂ ਬਹੁਤ ਮਾਰਦੇ ਆ। ਜਿੰਨੇ ਸਲਾਂਸਰ ਥੱਲੇ ਨੂੰ ਕਰਤੇ, ਥੱਲੇ ਨੂੰ ਮਤਲਬ ਧੂੜ ਠਾਲ ਦਿੰਦੇ ਆ ਸਾਰੀ। ਉਹਦਾ ਠੀਕ ਆ। ਬਾਕੀ ਛੇ ਟਾਇਰੇ ਘੋੜੇ ਦਾ ਵੀ ਟਰਾਇਲ ਹੋ ਗਿਆ। ਘੈਂਟ ਗੱਡੀ ਆ, ਵੇਟ ਵੂਟ ਦੀ ਪਰਵਾਹ ਨਹੀਂ ਕਰਦੀ, ਹੈ ਨਾ? ਓਕੇ ਆ। ਚਲੋ, ਉਹ ਸਾਹਮਣੇ ਹੀ ਜਾਣਾ ਆਪਾਂ ਨੇ ਬਸ। ਹੁਣ ਇੱਥੇ ਟਰਨ ਲੈ ਕੇ ਉੱਥੇ ਲਾ ਕੇ ਉੱਥੇ ਹੀ ਅਨਲੋਡ ਕਰਾਂਗੇ ਇਹਨੂੰ। ਹੁਣ ਆਪਾਂ ਆਹ ਟਰਨ ਆ ਨਾ ਜਿਹੜਾ ਸਾਹਮਣੇ ਕੰਧ ਪੈਂਦੀ ਆ, ਉਹ ਟਰਨ ਤੋਂ ਮੋੜ ਕੇ ਲੈ ਕੇ ਆਏ ਆ ਹੁਣ ਇਹਨੂੰ ਵਾਪਸ। ਤੇ ਸਾਹਮਣੇ ਬੰਦੇ ਆਪਣੇ ਲੱਗੇ ਹੋਏ ਆ ਤੇ ਲਾਤੀ ਆ ਵੈਸੇ ਪੋਜੀਸ਼ਨ ਤੇ। ਹੁਣ ਮੈਂ ਤੁਹਾਨੂੰ ਆਪਾਂ ਇੱਥੇ ਹੀ ਅਨਲੋਡ ਕਰਨੀ ਆ, ਅੰਦਰੇ ਅੰਦਰ ਕਰਨੀ ਸੀਗੀ ਅਨਲੋਡ ਤੇ ਲਿਆਂਦੀ ਆ ਔਰ ਇਹ ਲਾਤੀ। ਉਹ ਟਰਨ ਬਹੁਤ ਔਖਾ ਆਇਆ ਤੇ ਬੜੀ ਦਿੱਕਤ ਆਈ ਉਹ ਟਰਨ ਤੇ, ਪਰ ਚਲੋ ਮੋੜ ਲਿਆਏ ਆਪਾਂ ਹੁਣ ਇਹਨੂੰ, ਲਾਤੀ ਆ ਅੰਦਰ। ਤੇ ਦਿਖਾਉਂਦੇ ਆ ਸਾਹਮਣੇ ਆਹ ਬੰਦੇ ਲੱਗੇ ਹੋਏ ਆ, ਇਸੇ ਜਗ੍ਹਾ ਤੇ ਲਾਉਣੀ ਆ, ਲਾਉਣੇ ਆ ਹੁਣ ਅਨਲੋਡ ਕਰਦੇ ਆ। ਲਓ ਵੀ ਸੱਜਣੋ, ਅਨਲੋਡ ਹੋ ਗਿਆ। ਅਨਲੋਡ ਕਰਦੇ ਆ ਹੁਣ ਇਹਨੂੰ ਆਪਾਂ ਪੋਜੀਸ਼ਨ 'ਚ ਲਾਤਾ। ਤੇ ਥੋੜਾ ਜਿਹਾ ਕੁ ਜਗ੍ਹਾ ਬਹੁਤ ਤੰਗ ਸੀ, ਇਹਨੂੰ ਖੋਲਦੇ ਆ ਹੁਣ, ਖੋਲ ਕੇ ਕਰਦੇ ਆ ਅਨਲੋਡ। ਹੁਣ ਇਹਨੂੰ ਅਨਲੋਡ ਦੀ ਕਰਦੇ ਆ ਹੁਣ ਤਿਆਰੀ। ਪੁਆਇੰਟ ਤੇ ਪਹੁੰਚ ਗਿਆ ਤੇ ਆ ਗਿਆ ਉਹ, ਇਹਦਾ ਕਾਊਂਟਰ ਵੇਟ ਵੀ ਆ ਗਏ। ਠੀਕ ਹੈ, ਇਧਰੋਂ ਵੀ ਤੁਹਾਨੂੰ ਦਿਖਾ ਦੇਵਾਂ ਜਗ੍ਹਾ। ਆ ਗਿਆ, ਇੱਥੇ ਕਰਦੇ ਆ ਹੁਣ ਅਨਲੋਡ।
ਲਓ ਵੀ ਸੱਜਣੋ, ਅਨਲੋਡ ਹੋ ਗਿਆ ਆਪਣਾ ਇਹ ਟ੍ਰਿਪ ਤੇ ਲੋਕਲ ਹੀ ਸੀਗਾ। ਤੇ ਹੁਣ ਅਨਲੋਡ ਕਰਕੇ ਆਪਾਂ ਟਰਾਲੀ ਨੂੰ ਇੱਥੇ ਖੋਲਾਂਗੇ। ਜਿਹੜੀ ਟਰਾਲੀ ਆ ਉਹਨੂੰ ਖੋਲ ਕੇ ਫਿਰ ਆਪਾਂ ਖਾਲੀ ਘੋੜੇ ਨੂੰ ਲੈ ਚੱਲਾਂਗੇ ਇੱਥੋਂ। ਤੇ ਹੋ ਗਿਆ ਖਾਲੀ, ਹੁਣ ਅਨਲੋਡ ਹੋ ਗਿਆ। ਲਓ ਵੀ ਸੱਜਣੋ, ਟਰਾਲੀ ਆਪਾਂ ਇਸੇ ਜਗ੍ਹਾ ਤੇ ਖੋਲਤੀ ਆ। ਹੁਣ ਹੈਡਰੇ ਨਾਲ ਲੱਗੇ ਆ ਇਹਨੂੰ ਖੋਲਣ, ਮਸ਼ੀਨ ਲਾ ਕੇ ਤੇ ਲੈ ਕੇ ਜਾਵਾਂਗੇ ਘੋੜਾ ਆਪਾਂ। ਖਾਲੀ ਘੋੜਾ ਕੱਢ ਕੇ ਲੈ ਕੇ ਜਾਵਾਂਗੇ ਫਿਰ, ਤੇ ਕਿਉਂਕਿ ਇਹਦਾ ਨੰਬਰ ਨਹੀਂ ਨਾ ਆਇਆ ਹਜੇ, ਤੇ ਜਦੋਂ ਮਸ਼ੀਨ ਜਾਣੀ ਹੋਊਗੀ ਦੁਬਾਰਾ ਫਿਰ ਟਰਾਲੀ ਤੇ ਲੋਡ ਕਰਕੇ ਲੈ ਜਾਵਾਂਗੇ। ਠੀਕ ਹੈ। ਲਓ ਵੀ ਸੱਜਣੋ, ਟਰਾਲੀ ਖੋਲਤੀ ਆਪਾਂ, ਠੀਕ ਹੈ। ਤੇ ਇਸੇ ਜਗ੍ਹਾ ਤੇ ਘੋੜਾ ਛੁੱਟਾ ਕਰਤਾ, ਖੋਲ ਕੇ ਟਰਾਲੀ ਤੇ ਲਾਤੇ ਗੁਟਕਿਆਂ ਤੇ, ਠੀਕ ਹੈ। ਤੇ ਚੱਲਦੇ ਆ ਫਿਰ ਆਪਾਂ। ਚਲੋ ਵੀ ਆਪਾਂ ਜਾ ਰਹੇ ਆ ਖਾਲੀ ਘੋੜਾ ਲੈ ਕੇ ਵਾਪਸ। ਠੀਕ ਹੈ ਟਰਾਲੀ ਨੂੰ ਤੇ ਚੱਲਦੇ ਆ ਫਿਰ ਪਹਾੜਾਂ ਦੇ ਨਜ਼ਾਰੇ ਲੈਂਦੇ ਹੋਏ, ਹੈਂ, ਪੂਰੀ ਪਹਾੜੀਆਂ ਦੇ ਨਜ਼ਾਰੇ। ਚਲੋ ਫਿਰ ਚੱਲਦੇ ਆ ਹੁਣ, ਚੱਲਦੇ ਹੋਏ ਮਿਲਦੇ ਆ ਤੁਹਾਨੂੰ ਅੱਗੇ। ਉਹ ਉੱਤੋਂ ਆਏ ਆ, ਉਹ ਉੱਪਰ ਹੈ ਫੈਕਟਰੀ।
ਉਹ ਸਾਹਮਣੇ। ਆ ਜਾ ਭਰਾਵਾ, ਆ ਜਾ। ਆ ਫੈਕਟਰੀ ਇੱਥੋਂ ਆਏ ਆ ਅਸੀਂ। ਕਿੱਥੇ ਆ ਦੇਖ ਲਾ, ਆਹ ਰਸਤਾ ਘੁੰਮ ਘੁਮਾ ਕੇ ਹੈਂ ਉਹ ਪਹਾੜੀ ਤੋਂ। ਇਹ ਆ ਪਹਾੜੀਆਂ ਦੇ ਨਜ਼ਾਰੇ। ਸਾਹਮਣੇ ਪਹਾੜੀ ਤੇ ਅਸੀਂ ਇੱਥੇ ਤੱਕ ਆ ਗਏ ਹੈ ਨਾ। ਚਲੋ, ਇਸ ਸਾਈਡ ਦਾ ਸਾਰਾ ਹੀ ਰੋਡ ਬੰਦ ਹੋਇਆ ਹੋਇਆ, ਸਿੰਗਲ ਹੋਇਆ ਹੋਇਆ ਇਹ ਰੋਡ ਆ। ਡਬਲ ਰੋਡ ਆ ਵੈਸੇ ਇਹ, ਉੱਪਰ ਪਹਾੜੀ ਸਾਰੀ ਥੱਲੇ ਗਿਰੀ ਹੋਈ ਆ। ਇੱਕ ਸਾਈਡ ਦਾ ਰੋਡ ਬੰਦ ਆ ਇਹ। ਜਦੋਂ ਤੇ ਹੀ ਮੀਂਹ ਮੂੰਹ ਪੈ ਗਏ ਨਾ, ਹੁਣ ਬਾਰਿਸ਼ਾਂ ਹੋਈਆਂ, ਉਹਦੇ ਨਾਲ ਇਹ ਸਾਰਾ ਰੋਡ ਬੰਦ ਹੋਇਆ ਹੋਇਆ ਨਾਲ ਦਾ, ਹੈ ਨਾ। ਸਿੰਗਲ ਰੋਡ ਹੋਇਆ ਹੋਇਆ ਆ। ਥੋੜੀ ਜਿਹੀ ਤਾਂ ਮਿੱਟੀ ਚੱਕਤੀ, ਪਰ ਹਜੇ ਕਲੀਅਰ ਹੋਇਆ ਨਹੀਂ। ਤੇ ਇਹ ਜਦੋਂ ਆਪਾਂ ਜਾਂਦੇ ਆ ਬਿਲਾਸਪੁਰ ਨੂੰ, ਨਵਾਂ ਰੋਡ ਬਣਿਆ ਹੋਇਆ ਨਾ, ਨਵਾਂ ਰੋਡ ਆ, ਇਹ ਸਾਰੇ ਟੁੱਟਿਆ ਹੋਇਆ। ਥੱਲੇ ਭਾਖੜੇ ਦਾ ਪਾਣੀ ਖੜਾ ਉੱਧਰ। ਆਪਾਂ ਜਾ ਰਹੇ ਹਾਂ ਵਾਪਸ ਰੋਪੜ। ਲਓ ਵੀ ਆ ਗਈ ਟਨਲ। ਕਾਰਾਂ ਵਾਲੇ ਜਾਮ ਬਹੁਤ ਲਾਉਂਦੇ ਆ ਇੱਥੇ, ਮੋਹਰੇ ਮੋਹਰੇ ਫਸਾਈ ਜਾਣਗੇ। ਸਿੰਗਲ ਰੋਡ ਆ, ਅੱਗੇ ਹੋ ਗਿਆ ਟਨਲ ਨੂੰ ਜਾਣਾ ਨਾ ਸਿੰਗਲ। ਇੱਧਰਲੀ ਟਨਲ ਸ਼ਾਇਦ ਰੈਡੀ ਹੋ ਗਈ ਆ, ਮੈਨੂੰ ਲੱਗਦੀ ਆ ਵੀ ਥੋੜੇ ਟਾਈਮ ਤੱਕ ਚਾਲੂ ਕਰ ਦੇਣਗੇ ਇਹ ਟਨਲ। ਪਹਿਲਾਂ ਇਹਨਾਂ ਨੇ ਇੱਕੋ ਚਲਾਈ ਤੀ।
ਅੰਦਰ ਧੂੰਆਂ ਹੀ ਧੂੰਆਂ ਹੋਇਆ ਪਿਆ, ਮਿੱਟੀ, ਧੂੜ, ਧੂੰਆਂ ਹਨਾ। ਲਓ ਵੀ, ਨਿਕਲ ਗਏ ਆਪਾਂ ਬਾਹਰ, ਟਨਲ ਦੇ ਅੰਦਰ ਸੀ। ਸਵਾਰ ਘਾਟ ਵਾਲੀ ਟਨਲ ਪਾਰ ਕਰ ਲਈ। ਲਹਿੰਦਾ ਸੂਰਜ ਦਿਖਦਾ ਲਹਿੰਦੇ ਵਾਲੇ ਪਾਸੇ। ਹਾਂ, ਦਾ ਰਸਤਾ ਇੱਧਰ ਨੂੰ ਆ, ਪੁਰਾਣਾ ਰਸਤਾ ਇੱਧਰ ਆ ਥੱਲੇ, ਤੇ ਉਹ ਨੈਣਾ ਦੇਵੀ ਨੂੰ ਜਾਂਦਾ ਰਸਤਾ, ਨੈਣਾ ਦੇਵੀ, ਮਾਤਾ ਨੈਣਾ ਦੇਵੀ ਨੂੰ ਜਾਂਦਾ ਉਹ ਰਸਤਾ। ਚਲੋ ਮਿਲਦੇ ਹਾਂ ਅੱਗੇ। ਪਹੁੰਚ ਗਿਆ ਮਲਕਪੁਰ, ਰੋਪੜ ਦੇ ਨਾਲ ਲੱਗਦੀ ਪੱਕੀ ਨਹਿਰ ਪੈਂਦੀ ਆ। ਪੁਲ ਤੇ ਬਹੁਤ ਜਾਮ ਆ। ਉਹ ਟਿੱਪਰ ਜਿਹੜੇ ਆ, ਉਹ ਮੇਰੇ ਖਿਆਲ ਥਰਮਲ ਨੂੰ ਮੁੜਦਾ ਰਸਤਾ, ਉਹ ਉੱਧਰ ਨੂੰ ਜਾਂਦੇ ਆ। ਤੇ ਆਪਾਂ ਰੋਪੜ ਪਹੁੰਚਣੇ ਵਾਲੇ ਹੀ ਆ ਤਕਰੀਬਨ, ਇੱਥੋਂ ਰਹਿ ਗਿਆ ਪੰਜ ਸੱਤ ਕਿਲੋਮੀਟਰ ਤੇ ਹੀ ਆ। ਜਾਮ ਬਹੁਤ ਲੱਗਿਆ ਹੈ। ਇੱਕ ਤਾਂ ਸਿੰਗਲ ਪੁਲ ਆ, ਉੱਪਰ ਦਾ ਪੁਲ ਬਣਿਆ ਹੋਇਆ, ਥੱਲੇ ਵਾਲਾ ਪੁਲ ਸਿੰਗਲ ਹੈ, ਛੋਟਾ। ਮੇਰੇ ਖਿਆਲ ਨਾਲ ਡਬਲ ਗੱਡੀ ਨੂੰ ਦਿੱਕਤ ਹੁੰਦੀ ਹੈ, ਉਹਦੇ ਕਰਕੇ ਜਾਮ ਲੱਗਦਾ ਰਹਿੰਦਾ। ਬਾਕੀ ਹੁਣ ਗੱਡੀਆਂ ਉੱਧਰ ਨੂੰ ਵੀ ਜਾਂਦੀਆਂ ਜਿਹੜੀਆਂ। ਲਾਈਨ ਲੱਗੀ ਹੋਈ ਟਿੱਪਰਾਂ ਦੀ। ਇਹਨੂੰ ਇਸਕੋ ਬੋਲ। ਥੋੜਾ। ਇਹ ਕਿੰਨੀ ਲਾਈਨ ਲੱਗੀ ਹੋਈ ਟਿੱਪਰਾਂ ਦੀ, ਜਾ ਰਹੇ ਆ ਟਿੱਪਰ ਸਾਰੇ ਇਹ ਥਰਮਲ ਨੂੰ ਭਰਨ। ਨੰਬਰ ਲੱਗਦੇ ਆ ਨਾ ਇਹਨਾਂ ਦੇ, ਇਹ ਸਾਰੇ ਨੰਬਰ ਲੱਗਦੇ ਆ ਟਿੱਪਰਾਂ ਦੇ।
ਤੇ ਉਹਦੇ ਕਰਕੇ ਹੀ ਜ਼ਿਆਦਾ ਲਾਈਨ ਜਾਮ ਵੀ ਤਾਈਓ ਲੱਗਦਾ। ਬਾਕੀ ਰਹਿ ਗਿਆ ਥੋੜਾ ਸਫ਼ਰ, ਫਿਰ ਆਪਾਂ ਆਪਣੇ ਨਾਲ ਟਰੱਕ ਲਾ ਦੇਣਾ। ਇੱਕ ਗੱਡੀ ਵੈਸੇ ਆਪਣੀ ਦੂਜੀ ਵੀ ਖੜੀ ਆ, ਜਿਹੜੀ ਨਵੀਂ ਗੱਡੀ ਆਈ ਹੋਈ ਆ, ਉਹ ਵੀ ਖੜੀ ਆ। ਇਹਦਾ ਕੈਬਨ ਵਗੈਰਾ ਜਿਹੜਾ ਬੈੱਡ ਬੁੱਡ ਬਣਨਾ ਆ, ਆਪਣੀ ਵੀ ਲਾ ਦੇਣੀ ਉਹਦੇ ਤੇ। ਬੈੱਡ ਬਣਾਵਾਂਗੇ, ਦੋ ਤਿੰਨ ਦਿਨ ਮੈਨੂੰ ਲੱਗਦੀ ਹੈ ਵੀ ਲੱਗ ਜਾਣੇ, ਤਿੰਨ ਚਾਰ ਦਿਨ ਬੈੱਡ ਬਣਾਉਣ 'ਚ। ਦੇਖਦੇ ਆ ਕਦੋਂ ਬਣਦਾ ਫਿਰ ਬੈੱਡ। ਹਾਂਜੀ, ਲਓ ਵੀ ਸੱਜਣੋ, ਆਪਾਂ ਪਹੁੰਚ ਗਏ ਆ ਰੋਪੜ ਤੇ ਟਰਾਂਸਪੋਰਟ ਨਗਰ, ਜਿੱਥੇ ਇਹਨਾਂ ਦਾ ਬੈੱਡ ਬੁੱਡ ਦੀ ਹਜੇ ਗੱਲਬਾਤ ਚੱਲਦੀ ਆ। ਤੇ ਉਹਦੇ ਕੋਲ ਗੱਡੀ ਖੜੀ ਆ, ਉਹ ਮੈਂ ਤੁਹਾਨੂੰ ਹੁਣ ਕੱਲ ਦਿਖਾਊਂਗਾ। ਉਹਦਾ ਕੰਮ ਪਹਿਲਾਂ ਹੋਊਗਾ, ਕੱਲ ਦੇ ਵਲੌਗ 'ਚ ਦਿਖਾਵਾਂਗੇ ਆਪਾਂ। ਹਜੇ ਉਹਨੇ ਉਹਦਾ ਕੰਮ ਫੜਿਆ ਹੋਇਆ, ਆਪਣਾ ਦੇਖੋ ਕਦ ਤੱਕ ਹੁੰਦਾ ਕੰਮ ਫਿਰ। ਅਜੇ ਕੰਮ ਆਪਣੇ ਵਾਲੀ ਗੱਡੀ ਦਾ ਕੁਛ ਨਹੀਂ ਆ, ਦੇਖਦੇ ਹਾਂ, ਕਰਦੇ ਹਾਂ ਵੇਟ। ਬਾਕੀ ਆਪਾਂ ਪਹੁੰਚ ਗਏ ਹਾਂ ਇੱਥੇ, ਵਲੌਗ ਦੀ ਕਰਦੇ ਐਂਡ ਇੱਥੇ ਹੀ, ਠੀਕ ਹੈ। ਤੇ ਕਿੱਦਾਂ ਲੱਗਿਆ ਵਲੌਗ ਜਰੂਰ ਦੱਸਿਓ, ਤੇ ਨਵੇਂ ਆਏ ਤਾਂ ਜਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ ਪਲੀਜ਼, ਤੇ ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਤੇ ਬਾਕੀ ਕਰਦੇ ਹਾਂ ਦੀ ਐਂਡ ਵਲੌਗ ਇੱਥੇ ਹੀ। ਮਿਲਦੇ ਹਾਂ ਨਵੇਂ ਵਲੌਗ 'ਚ ਕੱਲ, ਨਵਾਂ ਦਿਨ ਨਵੀਂ ਸਵੇਰ ਮਿਲਾਂਗੇ। ਤੇ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਹਾਂ। ਓਕੇ ਬਾਏ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਗੁੱਡ ਨਾਈਟ, ਬਾਏ ਬਾਏ।